ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਉਹ ਹੈਗੀ ਆ ਕਿ ਜਿਹੜੇ ਆਪਾਂ ਨੇ ਹਨਾ ਬੈੱਡਾਂ ਦੇ ਵਿੱਚ ਰੱਖੇ ਹੋਏ ਪਹਿਲਾਂ ਦੇ ਪਿੱਛੇ ਸਰਦੀਆਂ ਵੇਲੇ ਧੋ ਕੇ ਕੱਪੜੇ ਰੱਖੇ ਹੋਏ ਨੇਗੇ, ਉਹਨਾਂ ਨੂੰ ਕਈ ਵਾਰ ਕੀ ਹੁੰਦਾ ਆਪਾਂ ਕੱਢਣ ਤੋਂ ਬਾਅਦ ਇੱਦਾਂ ਹੀ ਪਾ ਲੈਂਦੇ ਹਾਂ। ਉਹਨਾਂ ਨੂੰ ਐਵੇਂ ਨਹੀਂ ਪਾਉਣਾ ਚਾਹੀਦਾ। ਉਹਨਾਂ ਨੂੰ ਥੋੜ੍ਹਾ ਜਿਹਾ ਹੀ ਸਰਫ ਪਾ ਲਓ, ਮਾੜਾ ਮੋਟਾ ਜਿਹਾ ਪਾ ਲਓ, ਪਰ ਉਹਨਾਂ ਨੂੰ ਧੋਵੋ, ਵਾਸ਼ ਜ਼ਰੂਰ ਕਰੋ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਧੁੱਪ ਦੇ ਵਿੱਚ ਸੁਕਾਓ, ਫਿਰ ਉਹਨਾਂ ਨੂੰ ਜਿਹੜਾ ਆਪਣਾ ਪਾਓ ਕੱਪੜਿਆਂ ਨੂੰ, ਅਤੇ ਨਹੀਂ ਤਾਂ ਉਹਦੇ ਨਾਲ ਜਿਹੜੀ ਅਲਰਜੀ ਆ ਬਹੁਤ ਛੇਤੀ ਹੋ ਜਾਂਦੀ ਹੈ। ਅਤੇ ਇਹ ਗੱਲ ਜ਼ਰੂਰ ਯਾਦ ਰੱਖਿਓ ਕਿ ਕੱਪੜੇ ਜਦੋਂ ਵੀ ਆਪਾਂ ਧਰੇ ਹੋਏ 2-4 ਮਹੀਨੇ ਬਾਅਦ ਕੱਢਦੇ ਹਾਂ ਤਾਂ ਉਹਨਾਂ ਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਧੁੱਪ ਲਵਾ ਕੇ ਹੀ ਉਹਨਾਂ ਨੂੰ ਵਰਤੋ। ਜੇ ਹੋ ਸਕੇ ਤਾਂ ਉਹਨਾਂ ਦੇ ਉੱਤੇ ਪ੍ਰੈਸ ਜ਼ਰੂਰ ਮਾਰ ਲਿਆ ਕਰੋ, ਕਿਉਂਕਿ ਉਹਨਾਂ ਦੇ ਵਿੱਚ ਜਿਹੜੇ ਵਲ ਬਹੁਤ ਜ਼ਿਆਦਾ ਪਏ ਹੁੰਦੇ ਆ, ਪ੍ਰੈਸ ਨਾਲ ਜਿਹੜੇ ਉਹ ਸੋਹਣੇ ਹੋ ਜਾਂਦੇ ਆ, ਠੀਕ ਹੈ ਜੀ।